ਹਾਂਜੀ ਦੋਸਤੋ, ਸਵਾਗਤ ਹੈ ਇੱਕ ਵਾਰੀ ਫੇਰ ਤੁਹਾਡਾ ਸਾਡੀ ਇਸ ਨਵੀਂ ਵੀਡੀਓ ਵਿੱਚ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਤੁਹਾਡੇ ਵਾਸਤੇ। ਉਮੀਦ ਕਰਾਂਗੇ ਕਿ ਤੁਸੀਂ ਸਾਰਿਆਂ ਨੇ ਠੀਕ ਹੋ। FATEH SHERGILL ਦਾ ਨਾਮ ਕਿਹੜੇ ਕਿਹੜੇ ਲੋਕਾਂ ਨੇ ਸੁਣਿਆ ਆ? ਤੁਹਾਨੂੰ ਦੱਸ ਦਈਏ ਕਿ FATEH SHERGILL ਇੱਕ ਸਿੰਗਰ ਆ ਪੰਜਾਬੀ, ਤੇ ਉਸ ਨੇ ਸਟੇਜ ਦੇ ਉੱਪਰ SIDHU ਮੂਸੇਵਾਲੇ ਦੇ ਬਾਰੇ ਕੀ ਕਿਹਾ ਆ, ਉਹ ਵੀ ਅਸੀਂ ਤੁਹਾਨੂੰ ਦੱਸਾਂਗੇ। ਪਰ ਤੁਸੀਂ ਇਹ ਸਿੰਗਰ ਦਾ ਨਾਮ ਪਹਿਲੀ ਵਾਰ ਸੁਣਿਆ ਹੋਊ ਤਾਂ ਵੀਡੀਓ ਦੇ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਹਾਨੂੰ ਦੱਸ ਦਈਏ ਕਿ SIDHU ਮੂਸੇਵਾਲੇ ਦੀਆਂ ਫੋਟੋਆਂ FATEH SHERGILL ਨੂੰ ਦਿਖਾਉਂਦੇ ਸੀਗੇ ਅਤੇ ਉਸ ਤੋਂ ਬਾਅਦ FATEH SHERGILL ਨੇ ਕਿਹਾ ਕਿ ਮੈਂ SIDHU ਮੂਸੇਵਾਲੇ ਵਾਂਗ ਬਣ ਜਾਊਂਗਾ। SIDHU ਮੂਸੇਵਾਲੇ ਨੇ ਜੋ ਕੁਝ 5 ਸਾਲ ਦੇ ਵਿੱਚ ਕੀਤਾ, ਉਹ ਅਸੀਂ 15 ਸਾਲ ਤੱਕ ਨਹੀਂ ਕਰ ਸਕਦੇ। ਅਤੇ FATEH SHERGILL ਨੇ ਕੀ ਕੁਝ ਕਿਹਾ SIDHU ਮੂਸੇਵਾਲੇ ਦੇ ਬਾਰੇ, ਆਓ ਤੁਹਾਨੂੰ ਅਸੀਂ ਉਹਦੀ ਇਹ ਵੀਡੀਓ ਦਿਖਾ ਦਿੰਦੇ ਹਾਂ। ਜ਼ਰੂਰ ਇਹ ਵੀਡੀਓ ਨੂੰ ਐਂਡ ਤੱਕ ਵੇਖਿਓ। ਜੇਕਰ ਵੀਡੀਓ ਚੰਗੀ ਲੱਗੇ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਅਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਅਪਡੇਟਾਂ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜ਼ਰੂਰ ਕਰ ਲਿਓ। ਹਰ ਰੋਜ਼ ਇੱਦਾਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ।
ਸਾਹਿਬ, ਓਏ ਹੋਏ ਹੋਏ, ਐਡਾ ਭਾਰ ਕਾਹਨੂੰ ਚੜਾਉਣੇ ਬਾਈ? ਬਾਈ, ਉਹਨਾਂ ਦੀ ਤਕੜੀ ਕਮਾਈ ਸੀ, ਸਾਡੇ ਭਰਾ ਦੀ ਤਕੜੀ ਕਮਾਈ ਸੀ ਬਾਈ, SIDHU ਮੂਸੇਵਾਲਾ ਸਾਹਿਬ ਦੀ ਬਹੁਤ ਤਕੜੀ ਕਮਾਈ ਸੀ। ਅਸੀਂ ਕੱਖ ਵੀ ਨਹੀਂ ਯਾਰ, ਕਾਹਨੂੰ ਸਾਨੂੰ ਵੀ ਛੋਟਾ ਪਾਉਂਦੇ ਹੋ? ਅਸੀਂ ਗਾ ਲਾਂਗੇ। ਮੈਂ SIDHU ਮੂਸੇਵਾਲਾ ਬਣ ਜੂ? ਬਣ ਜੂ? ਨਹੀਂ, ਮੈਂ FATEH SHERGILL ਆ, ਮੈਂ FATEH SHERGILL ਹੀ ਬਣਨਾ ਚਾਹੁੰਦਾ। ਮੈਂ FATEH SHERGILL ਹੀ ਹੋਣਾ ਚਾਹੁੰਦਾ। ਮੈਂ SIDHU ਮੂਸੇਵਾਲਾ ਨਹੀਂ ਬਣ ਸਕਦਾ, ਮੈਂ ਨਾ ਉਹਦੇ ਗਾਣੇ ਗਾ ਸਕਦਾ। ਉਹਦੀ ਬਹੁਤ ਤਕੜੀ ਕਮਾਈ ਸੀ ਸਾਡੇ ਭਰਾ ਦੀ। ਉਹਨੇ 5 ਸਾਲਾਂ ਦੇ ਵਿੱਚ ਜਿਹੜਾ ਕੀਤਾ ਹੈ, ਉਹ ਸਾਡੇ ਤੋਂ 12, 13, 15 ਸਾਲਾਂ ਦੇ ਵਿੱਚ ਨਹੀਂ ਹੋਇਆ, ਨਹੀਂ ਹੋਇਆ। ਸਾਡਾ ਤਾਂ ਜਦੋਂ ਉਹਦਾ ਨਾਮ, ਸਾਡਾ ਜ਼ਿਕਰ ਸਾਡੇ ਕੰਨਾਂ 'ਚ ਪੈਂਦਾ ਜਾਂ ਬਾਈ ਹੋਰੀ ਉਹਨਾਂ ਦੀ ਫੋਟੋ ਦਿਖਾ ਰਹੇ ਸੀ, ਸਾਡੇ ਅੱਖਾਂ 'ਚ ਪਾਣੀ ਆ ਜਾਂਦਾ।